ਬਤਾਲੀਵਾਂ ਹੁਕਮ ਹੈ, ਦਰਸ਼ਨ ਯਾਤਰਾ ਗੁਰਦੁਆਰਿਆਂ ਦੀ ਹੀ ਕਰਨੀ ਹੈ। ਕਿਉਂਕਿ ਸਾਡਾ ਦੇਸ਼ ਜਿਹੜਾ ਹੈ, ਇੱਥੇ ਦਰਖਤਾਂ ਨੂੰ ਵੀ ਪੂਜਿਆ ਜਾਂਦਾ, ਇੱਥੇ ਸੱਪਾਂ ਨੂੰ ਵੀ ਪੂਜਿਆ ਜਾਂਦਾ, ਇੱਥੇ ਸੂਰਜ ਦੀ ਪੂਜਾ ਵੀ ਹੁੰਦੀ ਹੈ, ਇੱਥੇ ਚੰਦਰਮਾ ਦੀ ਪੂਜਾ ਹੁੰਦੀ ਹੈ। ਪਰ ਜਿਹਨੇ ਬਣਾਇਆ ਸੀ ਉਹਨੂੰ ਪੂਜਦਾ ਹੀ ਕੋਈ ਨਹੀਂ, ਜਿਹਨੇ ਸਭ ਕੁਝ ਪੈਦਾ। ਗੁਰੂ ਸਾਹਿਬ ਕਹਿੰਦੇ ਬਿਨ ਕਰਤਾਰ ਨਾ ਕਿਰਤਮ ਮਾਨੋ, ਕਿਰਤਮ ਹੈ ਇਹ ਪੈਦਾ ਕੀਤਾ ਪ੍ਰਮਾਤਮਾ ਦੀਆਂ ਚੀਜ਼ਾਂ ਨੂੰ ਪੂਜਣ ਲੱਗ ਗਏ। ਕੋਈ ਸੂਰਜ ਨੂੰ ਪੂਜ ਰਿਹਾ। ਜਦੋਂ ਤੁਸੀਂ ਜਪ ਸਾਹਿਬ ਪੜ੍ਹਦੇ ਹੋ ਸਵੇਰੇ ਉੱਠ ਕੇ, ਗੁਰੂ ਸਾਹਿਬ ਕਹਿੰਦੇ ਕਿਹਨੂੰ ਕਿਹਨੂੰ ਨਮਸਕਾਰ ਕਰਨੀ? ਸੂਰਜ ਨੂੰ ਨਹੀਂ, ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ। ਜਿਹਨੇ ਚੰਦਰਮਾ ਬਣਾਇਆ, ਚੰਦਰਮਾ ਦੇ ਅਸੀਂ ਪੁਜਾਰੀ ਨਹੀਂ ਆ, ਅਸੀਂ ਸੂਰਜ ਦੇ ਪੁਜਾਰੀ ਨਹੀਂ, ਉਹਨੂੰ ਪਾਣੀ ਨਹੀਂ ਦੇਣਾ, ਅਸੀਂ ਉਹਨੂੰ ਪਾਣੀ ਉਹਨੂੰ ਉਹਨੂੰ ਨਮਸਕਾਰ ਕਰਨੀ, ਨਮੋ ਸੂਰਜ ਸੂਰਜੇ, ਜਿਹਨੇ ਸੂਰਜ ਬਣਾਇਆ, ਜਿਹੜੀ ਤਾਕਤ ਹੈ ਪ੍ਰਮਾਤਮਾ ਜਿਹੜੀ, ਉਹਨੂੰ ਉਹਦੀ ਪੂਜਾ ਕਰਨੀ। ਲੋਕ ਦਰਖਤਾਂ ਨੂੰ ਪੂਜਣ ਲੱਗ ਗਏ, ਸੱਪਾਂ ਦੀ ਪੂਜਾ ਹੁੰਦੀ ਹੈ, ਮਾਂ ਨੂੰ ਕੋਈ ਪੁੱਛਦਾ ਨਹੀਂ, ਗਾਂ ਦੀ ਪੂਜਾ ਹੋ ਰਹੀ ਹੈ, ਜਾਨਵਰਾਂ ਨੂੰ ਪੂਜਿਆ ਜਾ ਰਿਹਾ। ਪਰ ਗੁਰੂ ਸਾਹਿਬ ਇਹ ਹਦਾਇਤ ਕਿਉਂ ਕਰ ਰਹੇ ਆ ਕਿ ਦਰਸ਼ਨ ਯਾਤਰਾ ਗੁਰਦੁਆਰਿਆਂ ਦੀ ਹੀ ਕਰਨੀ? ਹੁਣ ਪਹਿਲਾਂ ਤਾਂ ਗੁਰਦੁਆਰਾ ਕੀ ਹੈ? ਗੁਰੂ ਸਾਹਿਬ ਕਹਿੰਦੇ ਆ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਗੁਰਦੁਆਰੇ ਆ ਕੇ ਇਹ ਸਾਡਾ ਸਕੂਲ ਹੈ, ਸਿੱਖੀ ਦਾ ਸਕੂਲ ਹੈ, ਜਿਹਦਾ ਪਿੱਛੇ ਵੀ ਬਚਨ ਆਏ ਸੀ ਵੀ ਦੋਨੇ ਟਾਈਮ ਸਿੱਖ ਨੇ ਸੰਗਤ ਕਰਨੀ ਹੈ, ਦੋਨੇ ਟਾਈਮ। ਜਿਸ ਵੇਲੇ ਅਸੀਂ ਕਰਾਂਗੇ, ਰੋਜ਼ ਦੀ ਰੋਜ਼ ਸਾਡੀ ਮੈਲ ਧੋਤੀ ਜਾਂਦੀ ਹੈ, ਰੋਜ਼ ਦੀ ਰੋਜ਼, ਕਿਉਂਕਿ ਬਹੁਤ ਮੈਲਾ ਹੈ ਮਨ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੁਆ ਛਾਹ। ਕਿਉਂਕਿ ਅਸੀਂ ਸਾਨੂੰ ਸਮਝ ਆ ਰਹੀ ਹੈ, ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਧੋਏ ਭਰੀਏ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਮੇ ਕੇ ਰੰਗ। ਗੁਰਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਇੱਥੇ ਆ ਕੇ ਧੋਣ ਦੇ ਨਾਲ, ਹਿਰਦਾ ਧੋਣ ਦੇ ਨਾਲ ਸਮਝ ਆਏਗੀ ਕਿ ਮੈਂ ਪੰਜਾਹ ਸਾਲ ਤੋਂ ਗੁਰਦੁਆਰੇ ਆ ਰਿਹਾ, ਮੈਂ ਗੁਰਮੁਖ ਨਹੀਂ। ਸਰਟੀਫਿਕੇਟ ਕਿਹਨੇ ਦੇਣਾ? ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇਸੀ, ਮਤ ਕੋ ਜਾਣੇ ਜਾਏ ਅੱਗੇ ਪਾਇਸੀ, ਜਿਹੇ ਕਰਮ ਕਮਾਏ ਤਿਆ ਹੋਇਸੀ। ਗੁਰਦੁਆਰਾ ਸਾਡੇ ਵਾਸਤੇ ਬਹੁਤ ਮਹੱਤਵ ਰੱਖਦਾ ਹੈ, ਇੱਥੋਂ ਸਾਨੂੰ ਸੋਝੀ ਮਿਲਦੀ ਹੈ। ਮੈਂ ਕਈ ਵੇਲੇ ਬੇਨਤੀ ਕੀਤੀ ਹੈ, ਬਿਲਡਿੰਗਾਂ ਇਸ ਤੋਂ ਵੀ ਸੋਹਣੀਆਂ ਸੋਹਣੀਆਂ ਬਣੀਆਂ ਸ਼ਹਿਰ ਦੇ ਵਿੱਚ, ਉੱਥੇ ਥੋੜ੍ਹਾ ਮੱਥਾ ਕੋਈ ਟੇਕਦਾ। ਇੱਥੇ ਅਸੀਂ ਭੱਜੇ ਆਉਂਦੇ ਹਾਂ, ਇਸ ਤੋਂ ਬਿਨਾਂ ਰਹਿ ਨਹੀਂ ਸਕਦੇ, ਕਿਉਂਕਿ ਇੱਥੇ ਪਤਾ ਨਹੀਂ ਕਿ ਕਿਹੜੀ ਰੂਹ ਬੈਠੀ ਹੈ ਜਿਹਦੇ ਕਰਕੇ ਆਪਣਾ ਵੀ ਪਾਰ ਉਤਾਰਾ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਇੱਥੇ ਪਤਾ ਨਹੀਂ ਕਿੰਨੇ ਬੈਠ ਕੇ ਚਲੇ ਗਏ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਏ। ਇੱਥੇ ਨਾਮ ਜਪਿਆ ਜਾਂਦਾ, ਇੱਥੇ ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਸੁਣੀ ਜਾਂਦੀ ਹੈ, ਜੀਵਨ ਵਾਲੇ ਸੇਵਾ ਵਾਲੇ ਗੁਰਸਿੱਖ ਬੈਠਦੇ ਆ। ਇਹ ਧਰਤੀ ਚਾਰਜ ਹੋ ਜਾਂਦੀ ਹੈ।
ਚਾਰਜ ਹੋ ਜਾਂਦੀ ਨਾ। ਆਪਾਂ ਵੀ ਇੱਥੇ ਆਉਂਦੇ ਹਾਂ, ਸਾਨੂੰ ਕਿੰਨਾ ਚਾਰਜ ਮਿਲਦਾ ਹੈ, ਕਿੰਨੀ ਸਾਨੂੰ ਜੀਵਨ ਦੇ ਵਿੱਚ ਊਰਜਾ ਮਿਲਦੀ ਹੈ ਗੁਰੂ ਸਾਹਿਬ ਦੇ ਕੋਲ ਆ ਕੇ। ਦਰਸ਼ਨ ਯਾਤਰਾ ਜਿਹੜੀ ਹੈ ਗੁਰਦੁਆਰਿਆਂ ਦੀ ਕਰਨੀ ਹੈ। ਇੱਕ ਇਹਦਾ ਭਾਵ ਇਹ ਹੈ ਕਿ ਇਹ ਕਿ ਨਹੀਂ ਅਸੀਂ ਸਿਰਫ ਮੱਥਾ ਟੇਕ ਕੇ ਆਉਣਾ ਹੈ, ਜਾਂ ਅਸੀਂ ਪ੍ਰਸ਼ਾਦ ਲੈ ਕੇ ਲੋਕਾਂ ਨੂੰ ਦੱਸਣਾ ਵੀ ਭਾਈ ਮੈਂ ਫਲਾਨੀ ਜਗ੍ਹਾ ਗਿਆ ਸੀ, ਉੱਥੇ ਦਾ ਪ੍ਰਸ਼ਾਦ ਹੈ। ਪਾਪਾ ਪਿੱਛੇ ਪੜ੍ਹ ਲਿਆ ਪ੍ਰਸ਼ਾਦ ਕਿਹੜਾ ਹੈ, ਕੜਾਹ ਪ੍ਰਸ਼ਾਦ। ਤੇ ਉਹ ਸਿਰਫ ਮਨ ਨੂੰ ਸ਼ਾਂਤੀ ਦੇਣ ਵਾਸਤੇ ਹੁੰਦਾ ਵੀ ਉਹ ਫਲਾਨੇ ਦਾ ਜਗ੍ਹਾ ਤੋਂ ਪ੍ਰਸ਼ਾਦ ਲਿਆਏ ਆ, ਫਲਾਨਾ ਪ੍ਰਸ਼ਾਦ। ਤੇ ਉੱਥੇ ਹੁਣ ਜਿਸ ਵੇਲੇ ਆਪਾਂ ਯਾਤਰਾ ਕਰਨੀ ਹੈ, ਉਦਾਹਰਨ ਦੇ ਤੌਰ ਤੇ ਜੇ ਓਂਕਾਰੇਸ਼ਵਰ ਗਏ ਆਪਾਂ, ਗੁਰਦੁਆਰਾ ਸਾਹਿਬ ਹੈ, ਗੁਰੂ ਨਾਨਕ ਸਾਹਿਬ ਜੀ ਆਏ ਸੀ, ਕਿਉਂ ਆਏ ਔਰ ਇੱਥੇ ਆ ਕੇ ਗੁਰੂ ਨਾਨਕ ਸਾਹਿਬ ਜੀ ਨੇ ਕੀ ਉਪਦੇਸ਼ ਦਿੱਤਾ, ਕਿਹੜੀ ਬਾਣੀ ਗੁਰੂ ਸਾਹਿਬ ਮਹਾਰਾਜ ਨੇ ਉਚਾਰਨ ਕੀਤੀ ਹੈ। ਇਹ ਨਹੀਂ ਕਿ ਅਸੀਂ ਆਏ ਮੱਥਾ ਟੇਕ ਕੇ ਆ ਗਏ, ਘੁੰਮ ਕੇ ਆ ਗਏ। ਬੁਰਹਾਨਪੁਰ ਗਏ, ਕਿੰਨੇ ਦਿਨ ਗੁਰੂ ਸਾਹਿਬ ਇੱਥੇ ਰੁਕੇ, ਕੀ ਉਪਦੇਸ਼ ਗੁਰੂ ਸਾਹਿਬ ਨੇ ਦਿੱਤਾ। ਬੇਟਵਾ ਸਾਹਿਬ ਗਏ, ਹਜੂਰ ਸਾਹਿਬ ਗਏ, ਸ੍ਰੀ ਅੰਮ੍ਰਿਤਸਰ ਸਾਹਿਬ ਗਏ, ਪਟਨਾ ਸਾਹਿਬ ਗਏ, ਦਮਦਮਾ ਸਾਹਿਬ ਗਏ, ਅਨੰਦਪੁਰ ਸਾਹਿਬ ਗਏ। ਸਾਨੂੰ ਊਰਜਾ ਮਿਲ ਜਾਏਗੀ, ਸਾਨੂੰ ਸਮਝ ਆਏਗਾ। ਅਸੀਂ ਉੱਥੇ ਇਤਿਹਾਸ ਬਹੁਤ ਘੱਟ ਲੋਕ ਆ ਜਿਹੜੇ ਸ਼ੌਂਕ ਰੱਖਦੇ। ਕਈ ਦੇਖੋ, ਕਈ ਦੇਖ ਗੁਰਮੁਖ ਮਿਲਦੇ ਆ ਗੁਰਦੁਆਰਿਆਂ ਦੇ ਵਿੱਚ ਜਾ ਕੇ ਕਾਪੀਆਂ ਡਾਇਰੀਆਂ ਉਹਨਾਂ ਦੇ ਕੋਲ ਹੁੰਦੀਆਂ, ਲਿਖਦੇ ਆ ਇਤਿਹਾਸ, ਵੀ ਸਾਨੂੰ ਸਮਝ ਆਇਆ ਵੀ ਇਹ ਇੱਥੇ ਦਾ ਇਤਿਹਾਸ ਕੀ ਹੈ। ਜਿਹੜੀ ਚੀਜ਼ ਦੇਖ ਕੇ ਆਵਾਂਗੇ ਫਿਰ ਉਹ ਉਹਦਾ ਇਤਿਹਾਸ ਜਿਸ ਵਿੱਚ ਸੁਣਾਂਗੇ, ਪੜ੍ਹਾਂਗੇ, ਸੁਣਾਵਾਂਗੇ ਤੇ ਸਾਨੂੰ ਹੋਰ ਵੀ ਉਹਦਾ ਆਨੰਦ ਆਏਗਾ। ਤੇ ਇਸ ਕਰਕੇ ਦਰਸ਼ਨ ਯਾਤਰਾ ਗੁਰਦੁਆਰਿਆਂ ਦੀ ਕਰਨੀ, ਉਹ ਲੋਕਾਂ ਮਗਰ ਯਾਤਰਾ ਨਹੀਂ ਕਰਨੀ। ਸਿੱਖ ਨੇ ਯਾਤਰਾ ਕਰਨੀ ਹੈ ਗੁਰੂਦੁਆਰੇ ਹੋਏ ਸੋਝੀ, ਉੱਥੋਂ ਸੋਝੀ ਲੈਣੀ ਹੈ, ਉੱਥੇ ਦੇ ਇਤਿਹਾਸ ਤੋਂ ਜਾਣੂ ਹੋਣਾ। ਜੇ ਆਪਾਂ ਉਦਾਹਰਨ ਦੇ ਤੌਰ ਤੇ ਅਨੰਦਪੁਰ ਸਾਹਿਬ ਗਏ, ਉੱਥੇ ਆ ਕੇ ਸਾਨੂੰ ਸਮਝ ਆ ਜਾਏਗੀ ਇਹ ਸਾਡਾ ਘਰ ਹੈ। ਇੱਥੇ ਜੇ ਕਿਸੇ ਦੇ ਮਾਂ-ਬਾਪ ਨਹੀਂ ਹੈ, ਇੱਥੇ ਸਾਨੂੰ ਮਾਂ-ਬਾਪ ਮਿਲ ਜਾਣਗੇ। ਇੱਥੇ ਸਾਡੇ ਨਾਨਕੇ ਗੁਰੂ ਕੇ ਲਾਹੌਰ ਹਨ, ਸਾਨੂੰ ਨਾਨਕੇ ਵੀ ਮਿਲ ਜਾਣਗੇ। ਇੱਥੇ ਗੁਰੂ ਮਿਲੇਗਾ, ਗੁਰਦੁਆਰੇ ਗੁਰੂ ਮਿਲੇਗਾ। ਤੇ ਇਹ ਚੀਜ਼ਾਂ ਜਿਹੜੀਆਂ ਯਾਤਰਾ ਕਰਕੇ ਸਾਨੂੰ ਪ੍ਰਾਪਤ ਹੁੰਦੀਆਂ। ਦਰਸ਼ਨ ਯਾਤਰਾ ਗੁਰਦੁਆਰਿਆਂ ਦੀ ਹੀ ਕਰਨੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।